ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਆ ਜੀ, ਜਿਨ੍ਹਾਂ ਚੋਂ ਇੱਕ ਗੱਭਣ ਚੈੱਕ ਪਾਸ ਵੱਛੀ, ਦੋ ਤੋਕੜ ਗੱਭਣ ਗਾਵਾਂ ਤੇ ਇੱਕ ਸੂਈ ਸਵਾਈ ਵੈੜ ਆ ਜੀ। ਮੁੱਲ ਜਮਾਂ ਤੁਹਾਨੂੰ ਮੁਫਤ ਵਾਲੇ ਮਿਲ ਜਾਣੇ ਆ, ਆਹ ਮੁੱਲ ਨਹੀਂ ਕਿਤੇ ਮਿਲਣੇ। ਵੀਡੀਓ ਨੂੰ ਇੱਕ ਤਾਂ ਐਂਡ ਤੱਕ ਦੇਖਿਓ, ਕੱਲੇ ਕੱਲੇ ਪਸ਼ੂ ਦੀ ਡਿਟੇਲ ਲੈ ਕੇ ਦੇਵਾਂਗੇ ਤੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਦਿਓ। ਆਫਰ ਹੀ ਆਫਰ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਚਰਨ ਸਿੰਘ ਹੈ ਜੀ, ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
9803731831 ਹੈ ਜੀ।
ਠੀਕ ਆ ਜੀ, ਅੱਜ ਕਾਫੀ ਸਮੇਂ ਬਾਅਦ ਵੀਡੀਓ ਪਾਈ,
ਵਾਹ, ਫਿਰ ਹੁਣ ਕੰਮ ਸ਼ੁਰੂ ਕਰਤਾ ਫਿਰ ਦੁਬਾਰੇ ਕਿਹਨਾਂ ਰੋਕਿਆ ਸੀ ਕੰਮ।
ਫੇਰ ਮਾਰ ਵੱਜ ਗਈ ਸੈਲਫ।
ਹਾਂ, ਵੱਜ ਗਏ, ਉਧਰੋਂ ਮਸ਼ੀਨਾਂ ਖੋਲ੍ਹੀਆਂ ਤਾਂ ਆਫਰ ਹੀ ਹੈ ਜੀ।
ਠੀਕ ਆ, ਮੁੱਲ ਜਮਾਂ ਛੋਟੇ ਛੋਟੇ ਰਹਿਣ ਵਾਲੇ ਆ।
ਹਾਂ ਬਸ ਛੋਟੇ ਦੱਸਾਂਗੇ ਉਵੇਂ ਜਿਵੇਂ ਇੱਧਰੋਂ ਕਰ ਲਓ ਪਹਿਲੇ ਨੰਬਰ ਤੇ ਇੱਧਰ।
ਕਿੱਧਰੋਂ ਸ਼ੁਰੂ ਕਰਕੇ? ਬੈੜ ਵਾਲੀ ਸੁਨੱਖੀ ਆ, ਦੰਦੋਂ ਕਿਵੇਂ ਆ ਜੀ?
ਦੋਂਦੀ ਹੈ ਜੀ, ਦੋ ਬੱਚਾ, ਦੋ ਦੰਦ।
ਬੱਚਾ ਹੀ ਆ। ਠੀਕ ਆ, ਦੋ ਦੰਦ। ਕਿੰਨੇ ਸਮੇਂ ਦੀ ਗੱਭਣ?
ਇਹ 3 ਮਹੀਨਿਆਂ ਦੀ ਹੈ ਜੀ, ਉੱਤੇ ਹੋਊ 5-7 ਦਿਨ ਘੱਟ ਨਹੀਂ, 3 ਮਹੀਨੇ ਦੀ ਚੈੱਕ ਪਾਸ, ਕੋਈ ਮਰਜ਼ੀ ਡਾਕਟਰ ਆ।
ਇੱਕ ਵੀਰੇ ਸਪੈਸ਼ਲ ਬੇਨਤੀ ਆ, ਆਪਦਾ ਪਰਸਨਲ ਡਾਕਟਰ ਬਾਈ ਦੇ ਘਰੋਂ ਲਿਆ ਕੇ ਚੈੱਕ ਕਰਾ ਕੇ ਲੈ ਜਾਓ।
ਝੋਲੀ ਝਾਲੀ ਬਥੇਰੀ ਚੰਗੀ ਹੈ ਵੱਛੀ ਦੀ, ਚੰਗੀ ਮਾਂ ਦੀ।
ਠੀਕ ਆ ਜੀ, ਤੋਰ ਕੇ ਦਿਖਾ ਦੀ, ਨਾਲੇ ਆਪਾਂ ਥਣ ਦਿਖਾ ਦਿੰਨੇ। ਫੋੜ ਸ਼ੰਕ ਤਾਂ ਕੋਈ ਨਹੀਂ?
ਨਾ ਜੀ ਨਾ, ਚਾਰੇ ਥਣ ਹੈ ਮਾਰੇ ਦਵਾਈ ਮੇਰੀ ਮਾਰੀ ਵੀ ਹੈ, ਚਿੱਚੜ ਜ਼ਰੂਰ ਲੱਗਿਆ ਹੋਊ, ਕੋਈ ਲੱਗਿਆ ਹੋਊ ਉਹਦਾ ਨਾ ਪਾਵਾਂ ਲੱਗੇ, ਚਾਰੇ ਥਣ ਬਸ ਉਹ ਕਰਨਗੀਆਂ ਕਿਰਨ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ।
ਬਸ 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 ਸੰਤੇ ਨੇ ਪਾਇਆ ਸੀ ਪਟਾਈ ਆ ਲਿਆਰੇ ਤੋਂ ਬੜਾ ਕਰਦੀ ਬਸ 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 ਨਹੀਂ ਕੋਈ ਨਹੀਂ ਕਰਨਾ ਕੋਈ ਨਹੀਂ।
ਮੂੰਹ ਤੋਂ ਦੋ ਦੰਦ ਬੱਚਾ ਹੀ ਹੈ ਜੀ, ਫੁੱਲ ਵਜਨ ਵਜੂਦ ਵਾਲੀ ਆ। ਕੋਈ ਗੱਲ ਨਹੀਂ ਵੀਰੇ, ਥਣਾ ਦੀ ਬਾਈ ਕਹਿੰਦਾ ਡਨ ਹੋਊ, ਝੋਲੀ ਬਹੁਤ ਸੋਹਣੀ ਆ, ਚਾਰ ਹੀ ਥਣ ਆ ਬਾਈ ਕਹਿੰਦਾ, ਫੋੜ ਸ਼ੰਕ ਭੋਰਾ ਵੀ ਨਹੀਂ ਜੀ।
ਬਸ ਬਸ ਪਤਾ ਬਸ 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 ਆ ਜਾ ਪਤਾ ਹੈ।
ਜਿੱਦੇ ਵੈੜ ਤਿਆਰ ਹੋ ਗਈ ਉਹਦੇ ਤੁਹਾਨੂੰ ਵੀ ਪਤਾ ਵੀ ਲੱਖੋਂ ਬਾਹਰ ਦੀ ਵੈੜ ਆ, ਜਿੰਨੀ ਸੰਭੀ ਪਲੀ ਆ, ਜਿਹੜੇ ਹਿਸਾਬ ਨਾਲ ਦੋ ਦੰਦ ਬੱਚਾ ਉਸ ਹਿਸਾਬ ਨਾਲ ਵੀਰੇ ਸਹੀ ਗੱਲ ਆ, ਵਜਨ ਵਜੂਦ ਵੀ ਚੰਗਾ।
ਬਸ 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 ਉਹ ਜੈਲੀ ਆ, ਭਾਵੇਂ ਜਿਵੇਂ ਮਰਜ਼ੀ ਨਵਾਈ ਜਾ, ਕੁਛ ਕਰੀ ਜਾ।
ਇਹ ਤਾਂ ਫਿਰ ਬਈ ਖੁੱਲੇ ਫਿਰਦੇ ਪਸ਼ੂ ਕਰਦੇ ਹੀ ਨੇ।
ਨਹੀਂ, ਇਹ ਧਲਿਆਰਾ ਮੈਂ ਪਾਤਾ, ਪਟਾ ਵਿੱਚ ਹੀ ਇਹਦਾ ਰੱਸਾ ਸੰਗਲ ਹੀ ਪਾਇਆ ਸੀ, ਉਹ ਪਹਿਲੀਆਂ ਦੇ ਵੀ ਸੰਗਲ ਹੀ ਸੀ।
ਲਓ ਜੀ, ਝੋਲੀ ਵੀ ਕਰ ਲਓ ਕਰਮ ਵਾਲੀ ਦੀ ਚੈੱਕ, ਪੂਰੀ ਟੌਪ ਦੀ ਝੋਲੀ ਆ ਜੀ।
ਬਸ ਪੁੱਤ
ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ।
ਮਤਲਬ ਹੀ ਨਹੀਂ, ਜਿਵੇਂ ਮਰਜ਼ੀ ਭਾਵੇਂ ਲੱਤਾਂ ਮਰੀ ਜਾ, ਲੱਤਾਂ ਆਏ ਨਹੀਂ ਕੋਈ ਗੱਲ।
3 ਮਹੀਨਿਆਂ ਦੇ ਤੋਂ ਪਲੱਸ ਗੱਭਣ ਚੈੱਕ ਪਾਸ ਕਰਾ ਕੇ ਲੈ ਜਾਓ।
ਬਾਹਰ ਆ ਤਿੰਨਾਂ ਤੋਂ ਆਪਾਂ ਤਿੰਨਾਂ ਦੀ ਕਹਿੰਦੇ।
ਠੀਕ ਆ, ਜਿਹੜੇ ਰੁਪਈਏ ਲੈਣੇ ਆ ਉਹੀ ਦੱਸ।
ਹਾਂਜੀ, ਇਹ ਜੀ ਜੇ ਫੰਡਰ ਵੱਛੀ ਲਈ ਹੈ 40 45 ਮੰਗੀ ਜਾਂਦਾ ਅਗਲਾ ਖੀਰੀ ਦਾ ਏਡੀ ਦਾ, ਇਹ ਆਪਾਂ 50,000 ਦੀ ਕਹਿ ਕੇ 1000 ਛੋੜ 49,000 ਦੀ ਦੇ ਦਿਆਂਗੇ।
ਐਡੀ ਸੁਨੱਖੀ ਵੈੜ ਦਾ ਆਫਰ ਹੀ ਆ ਜਿੱਦੇ।
ਹਾਂ, ਲੱਖੋਂ ਬਾਹਰ ਵਿਕਣੀ ਹੈ, ਸਾਨੂੰ ਲੱਖ ਦੀ ਦੇ ਸਕਦਾ ਬੰਦਾ ਜੇ ਦੇਣੀ ਹੋਵੇ ਤਾਂ ਤਿਆਰ ਹੋਈ, ਆਪਾਂ ਖਰੀਦਦੇ ਹਾਂ।
ਹਾਂ ਸਹੀ ਗੱਲ ਆ, ਲੱਖੋਂ ਬਾਹਰ ਦੀ ਵੈੜ ਵਿਕਣੀ ਆ ਜਿੱਦੇ ਤਿਆਰ ਹੋ ਗਈ।
ਹਾਂ, ਲੱਖੋਂ ਬਾਹਰ ਦੀ।
ਤੇ ਅੱਜ ਤੁਹਾਨੂੰ 50 ਚ
ਹਾਂ, ਆਊ ਵੀ ਮੰਨ ਲਓ ਸੂਹ ਜਾ ਵੜਨੀ, ਸੀਜ਼ਨ 'ਚ ਹੀ ਆ ਜਾਣੀ ਹੈ, ਗਰਮੀ ਲੰਘੀ ਤੋਂ ਆਉਣੀ।
ਸਹੀ ਗੱਲ ਆ, ਸੀਜ਼ਨ ਚ ਆ ਜਾਣੀ ਆ। ਠੀਕ ਆ ਵੀਰੇ, ਆਫਰ ਹੀ ਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂ ਬਸ
ਤੇ 2 ਨੰਬਰ ਵੀਰੇ
ਇਹ ਜੀ 3 ਮਹੀਨੇ ਦੀ ਗੱਭਣ ਇਹ ਹੈ।
ਕਿੰਨਵੇਂ ਸੂਏ ਵਾਸਤੇ?
ਇਹ ਮੰਨ ਲਓ ਕਿ ਤੀਜੇ ਸੂਗੀ।
ਠੀਕ ਹੈ ਜੀ।
ਹਾਂ, ਦੁੱਧੋਂ ਇਹ ਆਏ ਮਤਲਬ ਆਪਾਂ ਲਈਏ, ਥਣ ਪਾਸ ਜੋਗਾ ਹੀ ਹੈ, ਦੇ ਵੀ ਦਿੰਦੀ ਜੇ 2-3 ਲੀਟਰ ਅਗਲੇ ਨੇ ਡੰਗ ਦਾ ਚੋਣਾ ਦੋ, ਪਰ ਆਪਾਂ ਜਿਵੇਂ ਆਈ ਉਵੇਂ ਆਪਾਂ ਦੇ ਦੇਣੀ ਹੈ।
ਡਰਾਈ ਮੰਨ ਕੇ ਯਾਰ ਥਾਣ ਪਾਸ ਕਰਾ ਦੂਗੀ, ਸੈਂਗਾ ਮਾਰਦੀ ਮੂਰਦੀ ਤਾਂ ਨਹੀਂ?
ਹਾਂ ਬਾਈ, ਟਰਾਈ ਮੰਨ ਕੇ ਥਣ ਪਾਸ ਹੈ ਜੇ। ਹਾਂ, ਕਰਾ ਸਕਦੀ ਆਪਾਂ ਚੋਣੀ ਨਾ ਮਤਲਬ ਭਾਵੇਂ ਜੱਫੀਆਂ ਪਾ ਕੇ ਬੈਠੇ ਰਹੋ। ਲੈ ਇਹਦਾ ਮਤਲਬ ਇੰਨੀ ਜ਼ਹਿਰੀ ਬਹੁਤ ਜ਼ਿਆਦਾ ਹੈ, ਥਣ ਥੁਣ ਬਹੁਤ ਚੰਗਾ।
ਠੀਕ ਹੈ ਜੀ, ਕੁਆਲਿਟੀ ਬੜੀ ਚੰਗੀ ਹੈ ਜੀ। ਤੋਰਦੀ ਵੀਰੇ, ਵਜਨ ਵਜੂਦ ਪੂਰਾ ਚੰਗਾ ਜੀ।
ਲੈ
ਦੁੱਧੋਂ ਇਸ ਵਕਤ ਡਰਾਈ ਆ। ਕਿੰਨੇ ਸਮੇਂ ਦੀ ਦੱਸਿਆ ਸੀ? 3 ਮਹੀਨੇ।
ਇਹ 3 ਮਹੀਨਿਆਂ ਦੀ ਪੂਰੀ ਸਹੀ ਉੱਤੇ ਹੋਊ, 2 ਦਿਨ ਘੱਟ ਨਹੀਂ।
ਠੀਕ ਹੈ, 3 ਮਹੀਨਿਆਂ ਦੀ ਇਹ ਵੀ ਗੱਭਣ ਚੈੱਕ ਪਾਸ ਆ ਜੀ।
ਇਹ ਤਿੰਨਾਂ ਤਿੰਨਾਂ ਵਾਲੀਆਂ ਸਾਰੀਆਂ, ਇੱਕ ਰੋਤ ਵਾਲੀਆਂ ਹੀ ਹੈ।
ਛੋਟੇ, ਠੀਕ ਹੈ, ਛੋਟੇ ਛੋਟੇ ਸਿੰਗ ਜ਼ਰੂਰ ਆ, ਪਰ ਵਜਨ ਵਜੂਦ ਬੜਾ ਚੰਗਾ ਜੀ।
ਬਸ ਆਇਆ ਆਇਆ ਆਇਆ। ਇਹ ਤਾਂ ਇਸ ਤੋਂ ਵੱਡੇ 2-2 ਇੰਚੀ ਦਾ ਵੱਡੇ ਜਾਣੇ ਹੋਰ ਜੇ ਵੱਢਣੇ ਪੱਕੇ ਆ।
ਵੱਡੇ ਜਾਣੇ ਇਹ ਤਾਂ ਬਣ ਜਾਣਗੇ, ਬਾਕੀ ਜਦੋਂ ਮਾਰਦੀ ਨੀ ਵੀਰੇ ਕੋਈ ਬੱਟਾ ਵੀ ਹੈ ਨਹੀਂਗਾ।
ਨਾ ਨਾ ਮਾਰਦੀ ਨਹੀਂ, ਉਹ ਹੀ ਡਰਦੀ ਹੈ, ਇਹ ਤੋਂ ਡਰਦੀ।
ਚੰਗੀ ਸੰਭੀ ਪਲੀ ਆ ਜੀ, ਫੁੱਲ ਵਜਨ ਵਜੂਦ ਵਾਲੀ, ਚਾਰ ਹੀ ਥਾਣਾ, ਫੋਟ ਸ਼ਾਂਕ ਭੂਰਾ ਵੀ ਨੀ ਜੀ, ਕੱਲਾ ਕੱਲਾ ਨਿਖੜਵਾ ਲੱਗਿਆ, ਦੁੱਧੋਂ ਡਰਾਈ।
ਆਇਆ ਆਇਆ ਪੁੱਤ, ਇੱਕ ਸਮਾਨ ਬੜਾ ਖੜਾ ਨੇ ਤੋਂ ਡਰੀ ਜਾਂਦੀ ਚਾਹੀ। ਜੈਲੀ ਇੰਨੀ ਹੈ ਨਾ ਇਹਨੂੰ ਨਹਾਉਣ ਦੀ ਲੋੜ ਪਵੇ, ਗੋਹਾ ਨੇ ਪਾਸੇ ਹੀ ਕਰਨਾ, ਬਹਿਣਾ ਉੱਤੇ ਜਮੇ ਹੀ ਨਹੀਂ, ਅਗਲਾ ਜਮਾਂ ਨਹੀਂ ਲਿਬੜਦੀ, ਤੁਹਾਨੂੰ ਆਹੀਂ ਮੈਂ ਦੱਸ ਦੇਣੀ।
ਠੀਕ ਆ ਜੀ, ਆਪ ਹੀ ਸਾਫ਼ ਰਹਿੰਦੀ ਹੈ ਜੀ।
ਹਾਂ, ਜਮਾਂ ਹੀ ਹੈ ਤੇ ਨਾ ਹੀ ਗਰਮੀ ਮੰਨੇ ਦੁੱਧੋਂ ਵੀ ਅਗਲੇ ਨੂੰ।
ਠੀਕ ਹੈ ਜੀ, ਤੇ ਜਿਹੜੇ ਰੁਪਈਏ ਲੈਣੇ ਹੀ ਆ ਉਹੀ ਦੱਸਿਓ ਇਹਦੇ ਜੀ।
ਇਹ ਜੀ ਮੁੱਲ ਜਿੰਨਾ ਮਰਜ਼ੀ ਕਰਾ ਲਓ, 15,000 ਦੀ ਦੇ ਦਿਆਂਗੇ ਤੇ 35,000 ਦੀ ਆਪਾਂ ਲਵਾਂਗੇ ਵੀ, ਨਾਲ ਦੀ ਨਾਲ ਹੀ ਦੱਸੀ ਜਾਣਾ, ਭਾਵੇਂ ਮੇਰਾ ਨੰਬਰ ਨੋਟ ਕਰ ਲੈਣ ਤੇ ਰਿਕਾਰਡਿੰਗ ਕਰ ਲੈਣ ਮੇਰੀ।
ਠੀਕ ਹੈ ਜੀ,
35,000 ਦੀ ਆਪਾਂ ਉਦੋਂ ਲਵਾਂਗੇ, 45,000 ਦਾ ਮਾਲ ਹੈ।
ਠੀਕ ਹੈ ਜੀ।
ਹਾਂ,
ਲਓ ਜੀ, ਜਿੱਦੇ ਤਿਆਰ ਹੋ ਗਈ ਉਹਦੇ ਦਾ ਪਤਾ।
ਇਹ ਹੁਣ ਇਹ ਦੁੱਧੋਂ ਪਹਿਲਾਂ ਬੜਾ ਚਿਰ ਛੱਡੀ ਗਈ ਨਾ।
ਜ਼ਿਆਦਾ ਛੱਡੀ ਗਈ ਥੋੜੀ ਜਿਹੀ।
ਹਾਂ, ਜ਼ਿਆਦਾ ਛੱਡੀ ਗਈ, ਦੁੱਧ ਚੋਣਾ ਹੁੰਦਾ, ਹੁਣ ਚੋ ਵੀ ਲਊਗਾ ਬੰਦਾ, ਹੁਣ ਵੀ 2 ਲੀਟਰ ਚੋ ਸਕਦਾ ਬੰਦਾ ਜੇ ਚੋਣਾ ਨਾ ਹੁਣ ਵੀ ਕਰ।
15,000 ਦੀ ਬਾਈ ਕਹਿੰਦਾ ਦੇ ਦਾਂਗੇ। ਕਿਸੇ ਨੇ ਖਾਲੀ ਵੱਛੀ ਲੈਣੀ ਆ, ਕੋਈ ਫਾਇਦਾ ਨਹੀਂ, ਆਹ ਲੈ ਲਓ, ਚੈੱਕ ਪਾਸ ਆ।
ਬਸ ਜਿਹੜੀ ਇੰਨੀ ਆ, ਜਿਵੇਂ ਮਰਜ਼ੀ ਫਿਰ, ਜਿਵੇਂ ਮਰਜ਼ੀ ਲਾ,
ਇਹ ਨਹੀਂ ਪਤਾ ਇਹਨੇ ਬੱਚਾ ਬੱਚੀ ਦੇ ਦੇਣੀ ਆ, ਦੁੱਧ ਹੀ ਦੁੱਧ ਨਜ਼ਾਰਾ।
ਪਤਾ ਨਹੀਂ ਟੀਕਾ ਕਿਵੇਂ ਪੜਿਆ ਕਿਵੇਂ।
15,000 ਚ ਆਉਂਦਾ ਵੀ ਕੀ ਆ ਬਈ ਅੱਜ ਕੱਲ।
ਹਾਂ,
ਤੇ 3 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਜੀ ਤੀਜੇ ਹੀ ਸੂਗੀ।
ਠੀਕ ਆ, ਕਿੰਨੇ ਸਮੇਂ ਦੀ ਗੱਭਣ?
ਇਹ 3 ਮਹੀਨੇ ਤੋਂ ਬਾਹਰ ਆ, ਤਿੰਨਾਂ ਨੂੰ ਇਹ ਰੱਖ 2-4 ਦਿਨ ਉੱਤੇ ਹੀ ਹੈ।
ਦੁੱਧ ਕਿੰਨਾ ਤਿਆਰ ਹੈ?
ਦੁੱਧ ਦੇ ਥੱਲੇ 7 ਤੋਂ ਬਾਹਰ ਸੀ ਨਹੀਂ, ਆਪਣੇ ਆ ਕੇ ਜੀ ਨਹੀਂ ਲਾਇਆ, ਪਰਸੋਂ ਹੀ ਆਈ ਹੈ, ਰੰਭੀ ਜਾਂਦੀ ਹੈ।
ਠੀਕ ਹੈ, ਜੋਕ ਕੇ ਦੇ ਦਾਂਗੇ।
ਹੁਣ ਵੀ 7 ਲੀਟਰ ਹੋਊਗਾ। ਹਾਂ ਹਾਂ, ਜਮਾਂ 3.5 ਲੀਟਰ ਡੰਗ ਦਾ ਟਾਈਮ ਤੋਂ ਟਾਈਮ ਕੱਢੂਗੀ ਜਮਾਂ।
ਥਣਾ ਦੀ ਡਨ ਆ ਜੀ।
ਓਕੇ ਓਕੇ, ਮੂਹਰਲੇ ਮੂਹਰੇ ਚੋਲੇ, ਮਗਰਲੇ ਮਗਰ, ਇੱਕ ਵਾਲ ਦਾ ਫਰਕ ਨਹੀਂ, ਹੋਰ ਨਹੀਂ ਛੱਟਾ।
ਠੀਕ ਹੈ ਜੀ, ਤੋੜ ਕੇ ਦਿਖਾ ਦਿਓ ਜੀ।
ਬਸ
ਸੂਆ ਤੀਜੇ ਵਾਸਤੇ ਇਹ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ, ਚਾਰ ਹੀ ਥਣ, ਫੋੜ ਛਾਂਕ ਇਹਦੇ ਵੀ ਨਹੀਂ ਪੂਰਾ, 7 ਲੀਟਰ ਦੁੱਧ ਆਪਦਾ ਜੋਖ ਕੇ ਲੈ ਜੇ ਕੋਈ ਵੀ ਵੀਰ, 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ।
ਬਸ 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 ਬਸ। ਇਹ ਤਾਂ ਐਂ ਕਰੀ ਬਾਹਰ ਨੂੰ ਭੱਜੂ ਭੱਜੂ ਕਰੀ ਜਾਂਦੀ, ਬਾਹਰ ਨੂੰ ਜ਼ਿਆਦਾ ਬਸ ਬਸ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ ਜੀ। ਬਾਕੀ ਸੰਭੀ ਪਲੀ ਚੰਗੀ ਆ।
ਗਰਮੀ ਵਾਲੀ ਹੈ ਵੀ, ਗਰਮੀ ਨਹੀਂ ਮੈਨੂੰ ਵੀ ਤੋਸ ਪੈਂਦੀ।
ਠੀਕ ਹੈ ਜੀ,
ਹਾਂ, ਆਏ ਨਹੀਂ ਗਰਮੀ ਮੰਨ।
ਠੀਕ ਹੈ ਵੀਰੇ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਜੀ 40,000 ਚੋਂ 1000 ਛੋੜ ਹੀ ਹੈ।
39,000 ਦੀ।
ਹਾਂ ਯਾਰ, ਇਹ ਵੀ ਛੋੜ ਹੈ।
ਠੀਕ ਹੈ, ਜੇ ਕੋਈ ਇਕੱਠੀਆਂ ਦਾ ਆਫਰ ਕਰਨਾ, ਇਕੱਠੀਆਂ ਲੈ ਜੇ, ਇਕੱਠੀਆਂ ਲੈ ਜੇ ਵੀਰੇ,
ਕਿਵੇਂ ਇਹ ਤਿੰਨੇ?
ਆਹ ਤਿੰਨੇ ਇਕੱਠੀਆਂ ਲੈ ਜੇ,
ਪਹਿਲਾਂ ਉਹਦਾ ਵੀ ਪੁੱਛ ਲਾ, ਚੌਂ ਦਾ ਹੀ ਕਰ ਦਿਆਂਗੇ ਜੇ ਕੋਈ।
ਚੌਂ ਦਾ ਹੀ ਕਰ ਦਾਂਗੇ।
ਹਾਂ, ਇਹਦਾ ਪੁੱਛ ਲਾ।
ਠੀਕ ਹੈ ਜੀ। ਤੇ ਇਹਦਾ ਸੂਆ ਕਿੰਨਵਾਂ ਜੀ?
ਇਹ ਹਜੇ ਖੀਰੀ ਤੋਂ ਦੋਂਦੀ ਹੋਈ ਹੋ, ਮਤਲਬ ਕੱਟ ਲੈਂਦੇ ਦੰਦ।
ਸਟਾਰਟ ਦੋਂਦੀ ਮੰਨ ਕੇ ਆ ਜੇ।
ਹਾਂ ਹਾਂ, ਖੀਰੀ ਦੇ ਭਰਾਇਆ ਵਾ ਟੀਕਾ, ਪਰਸੋਂ ਹੀ ਸੂਈ ਆ, ਨਾੜੀਆਂ ਨਾਲ ਹੀ ਪਿਆ ਗਿੱਲਾ ਅੰਦਰੋਂ ਹੈ, ਬੱਚਾ ਵੱਛੀ ਹੈ।
ਠੀਕ ਆ, ਬੱਚਾ ਕੀ ਆ? ਵੱਛੀ ਆ ਜੀ।
ਹਾਂ, ਸੀਲ ਠੰਡੀ ਹੈ, ਜਿਵੇਂ ਮਰਜ਼ੀ ਬਹਿ ਜਾਓ, ਯਾਨੀ ਪਿਲਾ ਨਹੀਂ ਬੰਨਣਾ, ਮਤਲਬ ਨਹੀਂ ਇਹ ਤੁਹਾਡੇ ਲੱਤ ਬਾਂਹ ਜੇ ਮਰਜੀ ਮਰਜੀ ਹਾਂ ਵੀ ਚੰਗਾ, ਹਜੇ ਭਲਾਂ ਚ ਹੀ ਹੈ ਜੀ ਥਾਣੇ।
ਠੀਕ ਹੈ ਜੀ, ਲਓ, ਜਿਵੇਂ ਮਰਜ਼ੀ ਬੈਠਾ ਰਵੇ ਕੋਈ। ਠੀਕ ਆ। ਠੀਕ, ਕਿੰਨਾ ਬੋਲਾ ਤਿਆਰ ਆ ਜੀ?
ਇਹ ਬੋਲਾ ਹਜੇ ਤਾਂ ਬਾਈ ਬੱਚੀ ਨੂੰ ਛੱਡ ਕੇ ਨਾ 2-2.5 ਲੀਟਰ ਹੀ ਚੋ ਲੈਨੇ।
ਠੀਕ ਹੈ ਜੀ।
ਭਲਾਂ ਚ ਹੀ ਹਜੇ ਤਾਂ ਕੋਈ ਖੰਡ ਖੁੰਡ ਨੂੰ ਦਿੱਤੀ ਨਹੀਂ, ਮੰਨ ਲਾ ਪੱਕ ਨਾ ਜਾਣ।
ਠੀਕ ਹੈ ਜੀ।
ਪਰਸੋਂ ਤਾਂ ਸੂਈ ਆ ਬੱਚੇ ਦੇ ਨਾਲ ਨਾਲ ਹੀ।
ਸਹੀ ਗੱਲ ਹੈ ਜੀ, ਨਾੜੂਆ ਨਾਲ।
ਇਹ ਦੁੱਧ 9 ਤੋਂ 10 ਲੀਟਰ ਦੇ ਦੂ ਮੈਂ, 12 15 ਨਹੀਂ ਯਾਰ ਦੇ ਦੂ ਇਹ।
ਸਹੀ ਗੱਲ ਹੈ ਜੀ। ਤੋਰ ਦੇ ਵੀਰੇ ਵੀ।
ਬਸ
ਛੋਟਾ ਕੱਦ ਆ ਜੀ, ਪਹਿਲਾਂ ਹੀ ਦੱਸ ਦਿੰਨੇ ਆ।
ਕ੍ਰਾਸ ਜਰਸੀ ਹੈ ਇਹ।
ਹਾਂਜੀ, ਬੱਚਾ ਹੀ ਆ ਜੀ ਹਜੇ, ਛੋਟਾ ਕੱਦ, ਬੱਚਾ ਦੋ ਦੰਦ ਬਾਈ ਦੱਸਦਾ।
ਬਸ ਪਤਾ ਹੈ ਆ ਨਹੀਂ ਕਿਤੇ ਨਹੀਂ ਜਾਂਦੀ ਬੱਚੀ ਬਸ।
ਪਰਸੋਂ ਦੀ ਸੂਈ ਆ, ਬੱਚਾ ਇਹਦੇ ਮਗਰ ਵੀ ਵੱਛੀ ਆ।
ਆ ਇਹਦਾ ਪਹਿਲਾਂ ਸਿੱਟੀ ਜਾਂਦੀ ਬਸ।
ਬੱਚੇ ਨੂੰ ਚੰਗਾ ਕੇ ਬਾਈ ਕਹਿੰਦਾ 2-2.5 ਕਿਲੋ ਬੋਲਾ ਦੇ ਜੂਗੀ ਬਾਈ।
ਯਾਰ 9 ਤੋਂ 10 ਲੀਟਰ ਦੇ ਦੂ ਦੁੱਧ, ਖੁੱਲਾ ਦੇ ਦੂ, ਭਲਾਂ ਚ ਫਿਰਦੀ ਹੈ ਜੇ ਬਸ।
ਸਹੀ ਗੱਲ, 9 ਤੋਂ 10 ਲੀਟਰ ਦੁੱਧ ਦੇ ਜੂਗੀ।
ਹਜੇ ਖੀਰੀ ਮੰਨਣਾ ਦੋ ਤੇ ਹੋਈ ਆ ਮੇਰੇ ਮਸਾਂ 8 ਦਿਨਾਂ ਦਾ ਨਿੱਕੀ ਦੇ ਭਰਾ ਦਾ ਬਾਬਾ ਬਸ।
ਸਹੀ ਗੱਲ ਹੈ ਜੀ। ਬਾਕੀ ਹਵਾਨਾ ਸੋਹਣਾ, ਫਿਟਨੈਸ ਵਾਲਾ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਪਹਿਲਾਂ ਹੀ ਦੱਸ ਦਿੰਨੇ ਵੀਰੇ, ਹਾਈਟ ਛੋਟੀ ਆ।
ਜਿਵੇਂ ਪਿਲਾ ਨਹੀਂ ਨਾ ਬੰਦੀਆਂ ਨਹੀਂ, ਪਹਿਲਾਂ ਨਿਆਣਾ ਨਹੀਂ ਪਾਉਣ ਦਿੰਦੀਆਂ, ਉਹ ਹੁਣ ਪਾਲਾ ਬਸ।
ਠੀਕ ਹੈ ਨੇ, ਠੀਕ ਹੈ ਵੀਰੇ। ਤੇ ਇਹਦੀ ਡਿਮਾਂਡ ਜੀ?
ਇਹ ਜੀ ਆਪਾਂ 24,000 ਦੀ ਦੇਣੀ ਹੈ ਬਸ। ਹਾਂ, ਤੋਕੜਾਂ ਦਾ ਮੁੱਲ ਦੀ 10 ਲੀਟਰ ਵਾਲੀ, ਅਸੀਂ ਜੇ ਤੋਕੜ ਵਿੱਚ ਕੇ ਤਾਂ ਫਿਰ ਵੀ 22 25 ਦੀ ਵੇਚ ਦਿੰਦੇ ਖਾਲੀ।
24,000 ਦੀ। 22-25 ਦੀ ਮਿਲ ਖਾਲੀ।
ਹਾਂ, ਹੁਣ ਆਪਾਂ ਪਹਿਲੀ ਵੀਡੀਓ ਪਾਈ ਆ, ਦੇ ਦੇ ਭਾਵੇਂ ਚਾਰੇ ਦਿਨ ਚਾਰੇ ਦੇ ਦੇ ਬਸ।
ਠੀਕ ਆ। ਇਹ ਸਾਰਿਆਂ ਦਾ ਟੋਟਲ ਕਿੰਨਾ ਬਣਦਾ?
ਨਹੀਂ ਤੂੰ ਬਣਾ ਲਓ ਕਿੰਨਾ ਬਣ ਗਿਆ, ਮੈਂ ਕਿਹਾ ਜੋੜ ਲੈ
1,28,000 ਬਣ ਗਿਆ।
1,28,000 ਬਣ ਗਿਆ।
ਹਾਂ,
ਜੇ ਚਾਰੇ ਲੈਣੀਆਂ ਆਪਾਂ 1,15,000 ਦੀਆਂ ਦੇ ਦਿਆਂਗੇ। ਜੇ ਆ ਅਜੇ ਆਹ ਤਿੰਨੇ ਲੈਣੀਆਂ ਗੱਭਣਾ ਨਹੀਂ ਉਹ ਲੈਣੀ, ਇਹ ਲੱਖ ਦੀਆਂ ਦੇ ਦਿਆਂਗੇ।
ਚਾਰੇ। ਹਾਂ, ਜੇ ਤਾਂ ਵੀਰੇ ਚਾਰੇ ਲਓਗੇ, ਵੈਸੇ ਤਾਂ ਬਣਦਾ 1,28,000 ਰੁਪਈਆ, ਤੇ ਇਕੱਠੀਆਂ ਤੇ ਮਿਲ ਜੂ 1,15,000 ਦੀਆਂ।
13,000 ਛੋੜ ਹੀ ਆ ਬਸ,
ਜੇ ਉਹ ਪਰਲੀ ਵੈੜ ਛੱਡ ਕੇ ਆ ਤਿੰਨ ਗੱਭਣ ਗੱਭਣ ਲੈਣੀ ਆ, ਇਹਦਾ ਬਣਦਾ 1,04,000 ਰੁਪਈਆ, ਤੇ ਇਹ ਲੱਖ ਦੀਆਂ ਪੂਰੀਆਂ ਮਿਲ ਜਾਣਗੀਆਂ।
ਕੱਲੀ ਲੱਖੋਂ ਬਾਹਰ ਆਹੀ ਰਹਿ ਜਾਣੀ, ਪਰ ਸਾਨੂੰ ਦੇ ਵੀ ਦੇਵੇ ਲੱਖ ਦੇ ਦੇਣੀ ਐ ਨੀ ਜਿਹੜੀ ਮੈਂ ਕਹਿ ਕੇ ਤੋਰੂ, ਜੇ ਬੰਦਾ ਆਊਗਾ ਭਾਵੇਂ ਰਿਕਾਰਡਿੰਗ ਕਰਕੇ ਲੈ ਜਾਏ ਹੋਰ ਦੱਸ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਠੀਕ ਹੈ, ਠੀਕ ਹੈ ਵੀਰੇ।
ਹਾਂ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।